ਧੁੱਪ ਪੂਰੀ ਚੰਗਿਆੜੇ ਕੱਢ।
ਸਿਖਰ ਦੁਪਹਿਰਾ ਸਹੀ ਇੱਕ ਵਜੇ।
ਸਿਖਰ ਦੁਪਹਿਰਾ ਇੱਕ ਵੱਜ ਗਿਆ।
ਪੂਰਾ ਇੱਕ।
ਤੇ ਅਸੀਂ ਆ ਗਏ ਉੱਨੀ ਕੁ ਕਿਲੋਮੀਟਰ। ਰਸਤੇ 'ਚ ਲੋਕੇਸ਼ਨ ਮਿਲੀ, ਜੰਗਲ ਟਾਈਪ ਜਿਹਾ ਬਣਾਇਆ ਹੋਇਆ ਪੂਰਾ ਵਧੀਆ। ਨਾਲੇ ਅਸੀਂ ਕਿਹਾ ਰੈਸਟ ਕਰ ਲਈਏ ਭਾਈ ਥੋੜ੍ਹੀ ਜਿਹੀ।
ਕਮੀਆਂ ਲੱਗਿਆ।
ਤੇ ਧੁੱਪ ਪੂਰੀ ਆ, ਸਾਰੇ ਰੋਡ ਤੇ ਦੇਖ ਲਓ, ਛਾਂ ਤੁਹਾਨੂੰ ਕਿਤੇ ਨਹੀਂ ਦਿਖਾਉਣੀ।
ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ ਵੱਧ ਤੋਂ ਵੱਧ, ਤੇ ਹੋਰ ਜਿਹੜਾ ਕੋਈ ਸਾਈਕਲਿਸਟ ਨਾਲ ਜੁੜਨਾ ਚਾਹੁੰਦਾ ਸਾਈਕਲਿੰਗ ਨਾਲ, ਤੇ ਉਹ ਜ਼ਰੂਰ ਲਾਈਕ ਕਰਿਆ ਕਰੋ।
ਲੈ ਭਾਈ ਮਿੱਤਰੋ, ਅੱਜ ਦਾ ਸਾਡਾ ਟੂਰ ਹੈਗਾ
ਚਮਕੌਰ ਸਾਹਿਬ ਦਾ।
ਚਮਕੌਰ ਸਾਹਿਬ ਦਾ। ਯੋਧੇ ਅਸੀਂ ਦੋ ਰਹਿ ਗਏ ਆ, ਸਾਡੀਆਂ ਖੜੀਆਂ ਨੇ ਘੋੜੀਆਂ ਬੱਕੀਆਂ।
ਬੱਗੀਆਂ।
ਹਾਂ, ਤੇ ਛੇ ਕੁ ਵੱਜ ਗਏ, ਤੁਰਨਾ ਤਾਂ ਅਸੀਂ ਪੰਜ ਵਜੇ ਸੀ, ਤੁਰਦੇ ਤਿਆਰੀਆਂ ਕਰਦੇ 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 ਨੂੰ ਛੇ ਵੱਜ ਹੀ ਗਏ।
ਸਾਜੋ ਸਮਾਨ ਬਹੁਤ ਆ ਨਾ ਸਾਈਕਲ ਤੇ ਲਾਉਣ ਲਈ।
ਸਾਜੋ ਸਮਾਨ ਬਹੁਤ ਸੀਗਾ ਸਾਡੇ ਕੋਲ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਬਹੁਤ ਸੀ, ਠੀਕ ਆ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਰਾਹ ਦੇ ਵਿੱਚ ਹੀ। ਪੂਰਾ ਵਧੀਆ ਧੁੰਦ ਵਾਲਾ ਕੰਮ ਹੋਇਆ ਪਿਆ ਉਰੇ। ਧੁੰਦ ਲੱਗਦੀ ਵੀ ਆ ਠੰਡੀ ਠੰਡੀ ਜੀ। ਆਪਾਂ ਪਹੁੰਚ ਗਏ ਦੋਰਾਹੇ ਵਾਲੇ ਪੁਲ ਤੇ। ਟਾਈਮ ਪੌਣਾ ਘੰਟਾ ਹੋਇਆ ਹੋਊ ਮੈਨੂੰ ਲੱਗਦਾ ਤੁਰਿਆ ਨੂੰ।
ਇੰਨਾ ਕੀ ਹੋਇਆ ਲਗਭਗ ਘਰ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਦੂਰ ਆ ਗਏ।
ਹੂੰ, ਚੱਲ ਮੂਹਰੇ ਚੱਲ ਬਈ। ਵੀਹ ਕੁ ਦੇ ਏੜ ਗੇੜ ਹੈਗਾ, ਉੱਨੀ ਵੀਹ ਦੇ। ਹਾਂਜੀ ਮਿੱਤਰੋ, ਆਪਾਂ ਬਿਨਾਂ ਰੁਕੇ ਪਹੁੰਚ ਗਏ ਨੀਲੋਂ ਵਾਲੇ ਪੁਲ ਤੇ। ਇੱਥੇ ਵੀ ਰੁਕਣਾ ਨਹੀਂ। ਗਾਹਾਂ ਇੱਕ ਸਾਂਝਾ ਘਰ ਆ, ਰੈਸਟੋਰੈਂਟ ਜਿਹਾ, ਢਾਬਾ ਟਾਈਪ। ਉੱਥੇ ਦੇਖਦੇ ਆ, ਮਾੜੀ ਮੋਟੀ ਸਟੇ ਕਰਾਂਗੇ, ਪਾਣੀ ਪੂਣੀ ਤੇ ਦਸ ਪੰਦਰਾਂ ਮਿੰਟ ਦੀ, ਉਸ ਤੋਂ ਬਾਅਦ ਅੱਗੇ।
ਨੀਲੋਂ ਵਾਲਾ ਪੁਲ।
ਨੀਲੋਂ ਵਾਲਾ ਪੁਲ, ਇਹ ਨਵਾਂ ਨੀਲੋਂ ਵਾਲਾ ਪੁਲ, ਇਹ ਪੁਰਾਣਾ ਨੀਲੋਂ ਵਾਲਾ ਪੁਲ। ਦੇਖੀ ਭਾਈ ਗੱਡੀ ਆਉਂਦੀ ਆ। ਚਲੋ ਚਲੋ, ਉਹਨੇ ਵੀ ਉਧਰ ਨਹੀਂ ਜਾਣਾ। ਆ ਲੈ ਕਮੈਂਟਰੀ ਕਰਦੀ ਨਾਲ ਦੀ ਨਾਲ। ਆਉਣ
ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ, ਇਹ ਨੀਲੋਂ ਵਾਲੇ ਪੁਲ ਤੋਂ ਅਸੀਂ ਕ੍ਰਾਸ ਕਰ ਗਏ ਆ ਮਾਛੀਵਾੜਾ ਵਾਲ ਸਾਈਡ ਨੂੰ। ਤੇ ਆ ਦੇਖੋ, ਦਾਸਤਾਨ ਸ਼ਹਾਦਤ ਤੀਹ ਕਿਲੋਮੀਟਰ ਰਹਿ ਗਿਆ ਤੇ ਸਾਡੇ ਬਾਹਠ ਕਿਲੋਮੀਟਰ ਸਫ਼ਰ ਸਾਡਾ ਤੇ ਬੱਤੀ ਅਸੀਂ ਕਵਰ ਕਰ ਚੁੱਕੇ ਹਾਂ ਡੇਢ ਘੰਟੇ ਦੇ ਵਿੱਚ ਵਿੱਚ, ਤੇ ਬੜੀ ਵਧੀਆ ਸਪੀਡ ਤੇ ਆ ਰਹੇ ਹਾਂ ਲੱਗਦਾ ਸੀ, ਬਿਨਾਂ ਸਟੇ ਤੋਂ, ਬਿਨਾਂ ਤੇਜ਼ੀ ਤੋਂ, ਮੌਜ ਮਸਤੀ ਕਰਦੇ ਆਏ ਹਾਂ, ਗੱਪਾਂ ਮਾਰਦੇ, ਪਿਛਲੇ ਸਾਲ ਦੇ ਟੂਰ ਦੀਆਂ ਗੱਲਾਂ ਯਾਦਾਂ ਕਰਦੇ।
ਤੀਹ ਕਿਲੋਮੀਟਰ ਰਹਿ ਗਿਆ ਇੱਥੋਂ ਸਾਰਾ ਹੀ, ਆਪਣਾ ਵੀ ਤੀਹ ਰਹਿ ਬੱਤੀ ਕਿ ਨਿਬੜ ਗਿਆ। ਬਿਨਾਂ ਰੁਕੇ ਕਰਿਆ ਓਏ, ਬਿਨਾਂ ਰੁਕੇ।
ਮੋਹਿਤ ਸੀ ਸਾਡੇ ਨਾਲ, ਵਰਿੰਦਰ ਆਏ ਸੀ, ਲਖਵੀਰ ਭਾਜੀ ਸੀ ਤੇ ਜਸਮੀਤ। ਉਹ ਝੋਟਾ ਮਿਸ ਕਰਨ ਵਾਲਾ ਨਹੀਂ ਸੀ, ਪਰ ਮਿਸ ਕਰ ਗਿਆ ਇਸ ਵਾਰ। ਤੇ ਰਾਜਵੀਰ ਸੀ ਇੱਕ,
ਰਾਜਵੀਰ ਵੀ ਸੀ, ਉਹ ਮੁੰਡਾ ਹੁਣ ਜੌਬ ਤੇ ਲੱਗ ਗਿਆ।
ਉਹ ਮੁੰਡਾ ਹੁਣ ਜੌਬ ਤੇ ਲੱਗ ਗਿਆ, ਇਸ ਕਰਕੇ ਉਹਦੇ ਰੁਝੇਵੇਂ ਹੋਰ ਵੱਧ ਗਏ। ਤੇ ਅਸੀਂ ਸੈਟਰਡੇ ਸਾਡਾ ਫ੍ਰੀ ਹੁੰਦਾ, ਸੰਡੇ ਵੀ ਨਾਲ, ਤੇ ਇਸ ਵਾਰ ਸੈਟਰਡੇ ਅਸੀਂ ਸਾਈਕਲਿੰਗ ਨੂੰ ਪਿਕ ਚੂਜ਼ ਕੀਤਾ।
ਚੌਂਤੀ ਕਿਲੋਮੀਟਰ ਲਗਾਤਾਰ ਸਾਈਕਲ ਚਲਾਉਣ ਤੋਂ ਬਾਅਦ ਫਿਲਹਾਲ ਇੱਥੇ ਅਸੀਂ ਦਸ ਮਿੰਟ ਰੁਕਾਂਗੇ। ਕੁਦਰਤੀ ਅਤੇ ਸ਼ਾਂਤਮਈ ਮਾਹੌਲ, ਕੁੱਤੇ ਸਾਡਾ ਭੌਂਕ ਕੇ ਸਵਾਗਤ ਕਰਦੇ ਹੋਏ। ਲਓ ਜੀ, ਇੱਥੇ ਅਸੀਂ ਪਹਿਲਾਂ ਵੀ ਦੋ ਕੁ ਵਾਰ ਆ ਚੁੱਕੇ ਹਾਂ। ਸੋਹਣਾ ਮਾਹੌਲ ਆ। ਲਓ ਜੀ, ਅੱਛਾ ਤੇਰਾ ਵੀ ਬ੍ਰੇਕ ਹੀ ਕਰਿਆ ਸੀ ਪਹਿਲਾਂ? ਹਾਂ, ਮੈਨੂੰ ਲੱਗਾ ਮੋਰ ਬੋਲਿਆ।
ਹਾਂਜੀ ਸੁਮਨ ਜੀ, ਕੋਈ ਤਜਰਬਾ ਸਾਂਝਾ ਕਰੋ ਇੱਥੋਂ ਦਾ ਕੋਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ?
ਤਜਰਬਾ ਪਹਿਲਾਂ ਤਾਂ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਆਪਾਂ ਬੜੇ ਮਹੀਨਿਆਂ ਬਾਅਦ ਐਡਾ ਲੰਬਾ ਸਫ਼ਰ ਕਰ ਰਹੇ ਹਾਂ। ਮਤਲਬ ਆਪਾਂ ਛੋਟੇ ਛੋਟੇ ਸਫ਼ਰ ਰੱਖੇ ਨੇ।
ਨਹੀਂ, ਬਿਲਕੁਲ ਸਹੀ ਆ।
ਮੈਨੂੰ ਲੱਗਦਾ ਜਨਵਰੀ ਫਰਵਰੀ ਦੇ ਵਿੱਚ ਹੀ ਆਪਾਂ ਕੀਤਾ ਸੀ ਇੱਕ ਪਾਸਾ, ਜਦੋਂ ਇੱਕ ਆਪਾਂ ਤੇਤੀ ਕਿਲੋਮੀਟਰ ਸਾਢੇ ਬੱਤੀ ਕਿਲੋਮੀਟਰ ਇੱਕ ਪਾਸਾ ਲਗਾਤਾਰ ਸਾਈਕਲ ਚਲਾਇਆ ਸੀ।
ਹਾਂਜੀ।
ਤੇ ਉਦੋਂ ਬਾਅਦ ਫਰਵਰੀ ਤੋਂ ਬਾਅਦ ਆਪਾਂ ਛੋਟੇ ਟੂਰ ਕੱਢੇ ਨੇ ਵੀ ਇੱਕ ਪਾਸੇ ਵੀਹ ਹੋ ਗਿਆ ਵੱਧ ਤੋਂ ਵੱਧ, ਹਨਾ।
ਹੂੰ
ਹਾਂ, ਹੁਣ ਅੱਜ ਆਪਣਾ ਵੱਡਾ ਟੂਰ ਆ ਥੋੜ੍ਹਾ ਜਿਹਾ, ਤੇ ਅੱਜ ਆਪਾਂ ਆਪਣਾ ਪਿਛਲਾ ਰਿਕਾਰਡ ਤੋੜਿਆ, ਅੱਗੇ ਸਾਢੇ ਕੁ ਬੱਤੀ ਕਿਲੋਮੀਟਰ ਲਗਾਤਾਰ ਚਲਾਇਆ, ਅੱਜ ਆਪਾਂ ਤੇਤੀ ਕਿਲੋਮੀਟਰ ਤੇ ਸਾਢੇ ਤੇਤੀ ਕਿਲੋਮੀਟਰ ਹੋ ਗਿਆ।
ਪੂਰੇ ਇੱਕ ਕਿਲੋਮੀਟਰ ਦਾ ਮਾਰਜਨ ਪਾ ਗਿਆ ਹੈ।
ਹਾਂ ਪੂਰੇ ਉਹ ਵੀ ਉਹ ਵੀ ਆ। ਚੱਲ ਆਪਾਂ ਨੂੰ ਇਹ ਚੀਜ਼, ਇਹ ਜਿਹੜੀ ਲੋਕੇਸ਼ਨ ਆ ਨਾ ਸਾਰੀ ਲੋਕੇਸ਼ਨ ਪਿੱਛੇ ਰੁਕਣਾ ਪੈ ਗਿਆ।
ਲੋਕੇਸ਼ਨ ਪਿੱਛੇ ਰੁਕਣਾ ਪੈ ਗਿਆ, ਲੋਕੇਸ਼ਨ ਬਹੁਤ ਸੋਹਣੀ ਆ।
ਵੈਸੇ ਜਿਵੇਂ ਮੈਨੂੰ ਲੱਗਦਾ ਆਪਾਂ ਚਮਕੌਰ ਸਾਹਿਬ ਵੀ ਬਿਨਾਂ ਰੁਕੇ, ਕਿਉਂਕਿ ਆਪਾਂ ਬੜੇ ਆਰਾਮ ਨਾਲ ਉਨੀ ਕੁ ਦੀ ਸਪੀਡ ਤੇ ਜਾ ਰਹੇ ਹਾਂ, ਕੋਈ ਉਸ ਲਈ ਥਕਾਵਟ ਤਾਂ ਹੈ ਹੀ ਨਹੀਂ ਜਮਾਂ ਹੀ ਵੀ, ਨਾ ਕੋਈ ਐਵੇਂ ਪੱਟਾਂ ਨੂੰ ਕੋਈ ਐਂ ਹੋਇਆ, ਨਾ ਕੋਈ ਸਰੀਰ ਨੂੰ ਉਹ ਹੋਇਆ।
ਹਾਂਜੀ, ਬਿਲਕੁਲ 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 ਬਿਲਕੁਲ। ਆ ਪਾਣੀ ਦੇਖ ਲਓ, ਬੋਤਲ ਉਵੇਂ ਦੀ ਉਵੇਂ ਭਰੀ ਆ ਜੇ ਹੁਣ ਦੇਖ ਲਓ।
ਆ ਬਾ ਹਜੇ ਆਪਾਂ ਇੱਕ ਘੁੱਟ ਮੈਂ ਭਰੀ ਆ ਹਜੇ ਉਰੇ ਆ ਕੇ, ਇੱਕ ਘੁੱਟ ਉਰੇ ਆ ਕੇ ਭਰੀ ਆ।
ਬਿਲਕੁਲ।
ਤੇ ਆਪਾਂ ਇਹ ਲੋਕੇਸ਼ਨ ਕਰਕੇ ਰੁਕਣਾ ਪੈ ਗਿਆ ਵੀ ਇੱਥੇ ਥੋੜ੍ਹੀ ਸ਼ਾਂਤੀ ਵੀ, ਚਲੋ ਦਸ ਮਿੰਟ ਲਾਉਂਦੇ ਆ ਤੇ ਚੱਲਦੇ ਆ।
ਹੂੰ ਕਿਉਂਕਿ ਅੱਗੇ ਬ੍ਰੇਕ ਮਿਲਣ ਨੂੰ ਕੋਈ ਥਾਂ ਨਹੀਂ ਸੀ।
ਵੀ ਜਾਣੀ ਕਿ
ਅੱਛਾ।
ਹਾਂ, ਕੁੱਲ ਮਿਲਾ ਕੇ ਬਹੁਤ ਵਧੀਆ ਰਿਹਾ, ਤੇ ਇੱਦਾਂ ਹੀ ਭਾਈ ਅਸੀਂ ਆਉਂਦੇ ਰਹੀਏ, ਸਾਡੀ ਜੋੜੀ ਸਲਾਮਤ ਰਹੇ।
ਹੂੰ ਬਿਲਕੁਲ ਬਿਲਕੁਲ।
ਹਾਂ,
ਆਪਣੇ ਵਿੱਚ ਮੈਂ ਕਹਿੰਦਾ ਦੋ ਬੰਦੇ ਆਪਣੇ ਮਿਸ ਕਰ ਗਏ, ਜਿਹੜੇ ਜਿਹੜੇ ਵਾਅਦਾ ਕਰਕੇ ਮੁੱਕਰੇ ਨੇ।
ਹਾਂ, ਚਲੋ ਉਹਨਾਂ ਦੀਆਂ ਮਜਬੂਰੀਆਂ ਸੀ।
ਹਾਂ, ਮਜਬੂਰੀਆਂ ਸੀ ਤੇ ਉਮੀਦ ਆ ਕਿ ਅਗਲੇ ਟੂਰ 'ਚ ਆਪਣੇ ਨਾਲ ਹੀ ਹੋਣਗੇ ਤੇ ਇੱਥੇ ਉਹ ਪੀਂਘਾਂ ਝੂਟਦੇ ਮਿਲਣਗੇ ਆਪਾਂ ਨੂੰ ਪਿਛਲੇ ਵਾਰ ਵਾਂਗੂ।
ਹੂੰ, ਨਾਲ ਹੀ ਹੋਣਗੇ। ਹਾਂ ਹਾਂ, ਬੜਾ ਸੋਹਣਾ ਮਾਹੌਲ ਆ।
ਅਸੀਂ ਫੈਮਿਲੀ ਨਾਲ ਆਈਏ ਨਾ।
ਹਾਂ, ਆ ਇੱਧਰ ਹੱਟਾਂ ਬਣਾਈਆਂ ਹੋਈਆਂ ਨੇ ਨਾ ਇਹ ਪਹਾੜਾਂ ਵਾਂਗੂ। ਇੱਧਰ ਦੀ ਰਾਹ ਨਹੀਂ ਹੈਗਾ, ਉੱਧਰ ਦੀ ਹੋਈ ਆ।
ਤੇ
ਹਾਂ, ਇਹ ਤਾਂ ਫੈਮਿਲੀ ਨਾਲ ਵੀ ਆਉਣਾ ਬਣਦਾ।
ਇਹ ਜਿਵੇਂ ਪੁਰਾਣੇ ਘਰਾਂ 'ਚ ਚੌਂਕ ਉੱਪਰ ਰਸੋਈ ਹੁੰਦੀ ਸੀ ਨਾ, ਉਹੀ ਮੇਰਾ ਉਹੀ ਬਣਾਏ ਹੋਏ ਆਪਣੇ ਵਾਲੇ ਵੀ ਹੋਏ ਨੇ।
ਚੁੱਲ੍ਹੇ ਚੌਂਕੇ ਆਪਣੇ ਬਣਿਆ ਹੋਇਆ ਓਟਾ। ਹਾਂ, ਉਹ ਹੂੰ ਹਾਂ ਲੈ,
ਵਾਕਈ ਜਿਹੜਾ ਆਪਾਂ ਫੀਲ ਕਰਨ ਜਾਣਾ ਸੀ ਨਾ ਪਹਾੜਾਂ ਦੇ ਵਿੱਚ, ਉਹਦਾ ਇੱਕ ਡੈਮੋ ਮਿਲ ਸਕਦਾ ਤੁਹਾਨੂੰ ਇੱਥੇ।
ਉਹੀ ਫੀਲਿੰਗ ਹੈ ਇੱਥੇ। ਹਾਂ,
ਤੇ ਇੱਦਾਂ ਹੀ ਕੁਛ ਹੱਥ ਮਿਲਦੀਆਂ ਨੇ ਮੇਰੇ ਖਿਆਲ 'ਚ ਉੱਥੇ। ਲੋਕ ਲੱਗਿਆ ਹੋਊਗਾ। ਨਹੀਂ, ਓਪਨ ਨਹੀਂ।
ਹੈਗਾ ਤਾਂ ਨਹੀਂ ਕੋਈ।
ਨਹੀਂ ਨਹੀਂ
ਅੱਛਾ,
ਅੱਛਾ ਹੈਗਾ ਡਾਈਨਿੰਗ ਕਰਨ ਵਾਸਤੇ
ਹਾਂ, ਏਸੀ ਉਸੀ ਲਾਇਆ ਹੈ ਪੂਰਾ
ਛੋਟੀ ਫਰਿੱਜ ਲੱਗੀ ਹੋਈ ਨਾਲ।
ਇੱਧਰ।
ਇਹ ਜਿਹਨੇ ਰੈਂਟ ਤੇ ਲੈ ਕੇ ਰਹਿਣਾ ਉਹ ਵੀ ਰਹਿ ਸਕਦਾ ਆ ਕੇ।
ਹਾਂ,
ਏਸੀ ਦੀ ਫੈਸਿਲਿਟੀ ਨਾਲ।
ਇਹ ਬੰਦੇ ਨਾ ਬਾਹਰੋਂ ਆਏ ਹੋਏ ਨੇ ਕੈਨੇਡਾ ਤੋਂ, ਆਪਣਾ ਬਿਜ਼ਨਸ ਛੱਡ ਕੇ ਸਾਰਾ।
ਜੀ
ਇਹਨਾਂ ਦੀ ਇੰਟਰਵਿਊ ਵੀ ਦੇਖੀ ਸੀ। ਆਪਣਾ ਸਾਰਾ ਬਿਜ਼ਨਸ ਉੱਧਰ ਵਗੈਰਾ ਇਹਨਾਂ ਨੇ ਛੱਡਤਾ ਸੀਗਾ ਤੇ ਹੁਣ ਇੱਧਰ ਇਹ ਆਏ ਹੋਏ ਨੇ, ਇੱਥੇ ਹੀ ਰਹਿੰਦੇ ਨੇ। ਇਹਨਾਂ ਦਾ ਜ਼ਮੀਨ ਜਮੂਨ ਸੀ ਇੱਥੇ ਇਹਨਾਂ ਨੇ ਬਣਾਇਆ, ਬੜਾ ਵਧੀਆ ਸ਼ਾਂਤੀਮਈ ਮਾਹੌਲ ਆ।
ਇੱਕ ਐਗਜ਼ਾਮਪਲ ਆ, ਪੈਸਾ ਇਕੱਲਾ ਕਮਾਉਣਾ ਜ਼ਰੂਰੀ ਨਹੀਂ, ਪੈਸਾ ਕਮਾ ਕੇ ਉਸ ਤੋਂ ਬਾਅਦ ਉਹਦੀ ਉਹਨੂੰ ਮੰਨਣਾ ਜ਼ਰੂਰੀ ਆ।
ਉਹਨੂੰ ਮੰਨਣਾ ਵੀ ਜ਼ਰੂਰੀ ਆ। ਇਹ ਵੀ ਕਹਿੰਦੇ ਵੀ ਅਸੀਂ ਉੱਥੇ ਮਤਲਬ ਇੰਨਾ ਪੈਸਾ ਸੀ ਇਹਨਾਂ ਕੋਲ, ਸਾਰਾ ਬਿਜ਼ਨਸ ਸੈੱਟ ਸੀ, ਬਹੁਤ ਤਕੜਾ ਕੰਮ ਸੀ ਇਹਨਾਂ ਦਾ, ਪਰ ਕਹਿੰਦੇ ਸਾਨੂੰ ਸ਼ਾਂਤੀ ਨਹੀਂ ਸੀ ਉੱਥੇ। ਇਹਨਾਂ ਤੁਸੀਂ ਸਾਂਝਾ ਘਰ ਨੀਅਰ ਨੀਲੋਂ ਤੁਸੀਂ ਭਰ ਲਿਓ, ਉਹਦੇ YouTube ਤੇ ਇਹਨਾਂ ਦੀ ਇੰਟਰਵਿਊ ਆਊਗੀ, ਉਹਦੇ ਵਿੱਚ ਸੁਣਿਓ ਸਾਰੇ।
ਇੱਥੇ ਜਿਹੜੇ ਥਾਟਸ ਲਿਖ,
ਗੁਰਸਿੱਖ ਜੋੜਾ।
ਬਾਕੀ ਤੁਹਾਨੂੰ ਜਿੰਨੇ ਵੀ ਇੱਥੇ ਥਾਟਸ ਲਿਖੇ ਹੋਏ ਨੇ ਉਹ ਤੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੱਦਾਂ ਦਾ ਸੁਭਾਅ ਇਹਨਾਂ ਦਾ ਤੇ ਕੀ ਇਹਨਾਂ ਨੇ ਤਰੱਕੀ ਕੀਤੀ ਹੈ ਇੱਥੇ।
ਹਾਂ, ਆ ਕੇ ਜ਼ਰੂਰ ਜਾਓ। ਹੂੰ, ਅਸੀਂ ਪਹਿਲਾਂ ਵੀ ਉਰੇ ਦੋ ਤਿੰਨ ਵਾਰ ਆ ਚੁੱਕੇ ਹਾਂ, ਅੱਗੇ ਨੂੰ ਡਿਵੈਲਪ ਕੀਤਾ ਇਹਨਾਂ ਨੇ ਹੋਰ। ਉਹ ਤਾਂ ਆਪਾਂ ਪਰੌਂਠੇ ਵੀ ਖਾ ਗਏ ਸੀ, ਉਹ ਬੜੇ ਸਵਾਦ ਸੀ, ਉਦੋਂ ਸਟਾਰਟਿੰਗ ਸੀ।
ਉਦੋਂ ਸਟਾਰਟਿੰਗ ਸੀ ਇਹਨਾਂ ਦੀ ਮੇਰੇ ਖਿਆਲ 'ਚ ਉਦੋਂ।
ਹਾਂ, ਇਹ ਚੀਜ਼ਾਂ ਹੱਟ ਵਗੈਰਾ ਬਾਅਦ ਵਿੱਚ ਬਣੀਆਂ। ਓਕੇ ਜੀ, ਹੁਣ ਅਸੀਂ ਤੁਰੀਏ ਅੱਗੇ ਤੇ ਫਿਰ ਧੁੱਪ ਚੜ੍ਹਦੀ ਆ, ਉਹਦੇ ਵਿੱਚ ਥੋੜ੍ਹਾ ਜਿਹਾ ਫਿਰ ਔਖਾ ਹੋ ਜਾਂਦਾ ਐਵੇਂ। ਹੁਣ ਆਪਾਂ ਅਗਲੇ ਡੇਢ ਘੰਟੇ 'ਚ ਚੱਲੀਏ ਚਮਕੌਰ ਸਾਹਿਬ। ਹਾਂਜੀ, ਲਗਭਗ ਸਾਢੇ ਤਿੰਨ ਕੁ ਘੰਟੇ ਬਾਅਦ ਤੱਕ ਤੇ ਵਿੱਚ ਵਿੱਚ ਆਪਾਂ ਆਪਣਾ ਸੱਠ ਤੋਂ ਬਾਹਠ ਕਿਲੋਮੀਟਰ ਦਾ ਸਫ਼ਰ ਪੂਰਾ ਕਰ ਲਿਆ ਚਮਕੌਰ ਸਾਹਿਬ ਦਾ। ਇਹ ਗੁਰਦੁਆਰਾ ਸਾਹਿਬ ਵੱਲ ਨੂੰ ਰਾਹ ਮੁੜਦਾ। ਇੱਧਰ ਗੇਟ ਦੀ ਉਸਾਰੀ ਹੋ ਰਹੀ ਆ, ਚੱਲ ਰਹੀ ਆ। ਤੇ ਐਂਟਰੀ ਕਰਨ ਤੋਂ ਪਹਿਲਾਂ ਜੇ ਸਾਨੂੰ ਕਿਤੇ ਬਨਾਨਾ ਸ਼ੇਕ ਵਾਲਾ ਮਿਲਿਆ ਤਾਂ ਅਸੀਂ ਉਹ ਜ਼ਰੂਰ ਪੀਵਾਂਗੇ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਪਹਿਲਾਂ ਅਸੀਂ ਥੋੜ੍ਹਾ ਇੱਥੇ ਬਨਾਨਾ ਸ਼ੇਕ ਪੀਣਾ ਸੀ, ਬਾਈ ਨੂੰ ਆਰਡਰ ਦਿੱਤਾ। ਸੋਹਣਾ ਬਣਿਆ ਹੋਇਆ। ਫਿਰ ਬਾਈ ਹੁਣੀ ਬੈਠੇ ਨੇ।
ਜੂਸ ਦਾ ਆਨੰਦ, ਸ਼ੇਕ ਦਾ ਆਨੰਦ ਲੈਣਾ।
ਹਾਂ, ਸ਼ੇਕ ਦਾ ਆਨੰਦ।
ਉਹ ਬਾਈ ਹੁਣੀ ਬੈਠੇ ਨੇ, ਵੱਡੇ ਬਾਈ ਹੁਣੀ।
ਲਓ ਬਈ, ਤਾਜ਼ੇ ਤਾਜ਼ੇ ਬਨਾਨਾ ਸ਼ੇਕ।
ਰਿਫਰੈਸ਼ਮੈਂਟ ਆ ਗਈ ਸਾਡੀ।
ਐਂਟਰ ਕਰ ਗਏ ਆਪਾਂ। ਇਹ ਮਾਰਕੀਟ ਬਣਾਈ ਹੋਈ ਆ ਹਰਮੰਦਰ ਸਾਹਿਬ ਵਾਂਗੂ, ਅੰਮ੍ਰਿਤਸਰ ਵਾਂਗੂ। ਸੈਂਟਰ ਵਾਲੀਆਂ ਦੁਕਾਨਾਂ ਵੀ ਦੇਖਣੀਆਂ ਨੇ ਆਪਾਂ।
ਸੈਂਟਰ ਵਾਲੀਆਂ ਤੋਂ ਪਤਾ ਲੱਗ ਜਾਏਗਾ ਆਪਾਂ ਨੂੰ। ਲੋ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਕੋਲ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਲੋਕਲ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ ਇਹ ਰਸਤੇ ਤੋਂ ਦੇਖ ਕੇ ਹੀ, ਜਿਹੜੇ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ। ਜਿਹੜੇ ਸਾਥੀ ਨਹੀਂ ਆਏ ਇੱਥੇ ਅੱਜ ਤੱਕ, ਤੇ ਉਹ ਜ਼ਰੂਰ ਆ ਕੇ ਜਾਓ ਜੀ ਇੱਥੇ। ਹਾਂਜੀ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਥੋੜੀ ਲੈਫਟ ਸਾਈਡ ਤੇ ਸੀ ਤੇ ਇੱਥੇ ਅਸੀਂ ਆਪਣੇ ਬੱਕੀਆਂ ਨੂੰ ਪਾਰਕ ਕਰਕੇ, ਲਓ ਜੀ, ਬਹੁਤ ਖੁੱਲੀ ਡੁੱਲੀ ਪਾਰਕਿੰਗ ਆ ਗੁਰਦੁਆਰਾ ਸਾਹਿਬ ਦੀ।
ਗੁਰਦੁਆਰਾ ਕਤਲਗੜ੍ਹ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਗੜੀ ਸਾਹਿਬ, ਉੱਪਰ ਬਣਿਆ ਹੋਇਆ।
ਇਹ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ ਤੇ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ ਦੇ ਵਿਚਕਾਰ ਦੀ ਇੱਕ ਛੋਟੀ ਜਿਹੀ ਮਾਰਕੀਟ। ਹਾਂਜੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਚੱਲੀਏ ਪਿੰਡ ਨੂੰ। ਧੁੱਪ ਪੂਰੀ ਚੰਗਿਆੜੇ ਕੱਢ,
ਸਿਖਰ ਦੁਪਹਿਰਾ ਸਹੀ ਇੱਕ ਵਜੇ ਪੂਰਾ ਇੱਕ
ਸਿਖਰ ਦੁਪਹਿਰਾ ਇੱਕ ਵੱਜ ਗਿਆ ਤੇ ਅਸੀਂ ਆ ਗਏ ਉੱਨੀ ਕੁ ਕਿਲੋਮੀਟਰ। ਤੇ ਉਦੋਂ ਬਾਅਦ ਥੋੜ੍ਹੀ ਹੁਣ ਕਰੀਏ ਰੈਸਟ ਤੇ ਗਿਆਰਾਂ ਬਾਰਾਂ ਕਿਲੋਮੀਟਰ ਫੇਰ ਕੱਢਾਂਗੇ, ਫਿਰ ਆਪਾਂ ਰੋਕਾਂਗੇ ਸਾਂਝੀ ਘਰ ਯਾਰ, ਸਾਂਝਾ ਘਰ, ਹਾਂ ਸਾਂਝਾ ਘਰ। ਠੀਕ ਹੈ, ਹੁਣ
ਗਰਮੀ ਦੀ ਜੱਗ
ਬੱਸ ਹੋਈ ਪਈ ਆ, ਚੱਬ ਕੱਢ ਗਰਮੀ ਆ ਪੂਰੀ। ਇੱਥੇ ਬੈਠ ਕੇ ਹੁਣ ਅਸੀਂ ਦਸ ਮਿੰਟ ਆਰਾਮ ਕਰਾਂਗੇ। ਦਸ ਮਿੰਟ ਦਾ ਕਾਹਦਾ, ਬਸ ਪੰਜ ਕੁ ਮਿੰਟ ਬੈਠਾਂਗੇ, ਫਿਰ ਚੱਲੀਏ,
ਰੀਚਾਰਜ ਕਰ ਲਾਂਗੇ ਆਪਣੇ ਆਪ ਨੂੰ।
ਰੀਚਾਰਜ ਕਰ ਲਾਂਗੇ।
ਆਦੇ ਆ ਧੁੱਪ ਬਹੁਤ ਤੇਜ਼ ਆ,
ਹੂੰ
ਡੀਹਾਈਡਰੇਸ਼ਨ ਨਾ ਹੋ ਜਾਏ, ਇਸ ਕਰਕੇ ਜ਼ਰੂਰੀ ਆ ਰੀਚਾਰਜ।
ਹੂੰ ਤੇ ਚੱਲੀਏ ਫਿਰ।
ਆਓ ਜੀ ਚੱਲੇ।
ਹੂੰ ਬਈ ਰੱਬ ਨੇ ਸਾਡੇ ਤੇ ਤਰਸ ਕਰ ਲਿਆ, ਉਹਦੇ ਘਰੇ ਜਾ ਕੇ ਆਏ ਹਾਂ ਅਸੀਂ। ਤਾਂ ਅਸੀਂ ਧੁੱਪ 'ਚ ਜਾ ਰਹੇ ਸੀਗੇ, ਹੁਣ ਕੁਦਰਤੀ ਸਾਨੂੰ ਲਗਾਤਾਰ ਜਦ ਤੋਂ ਤੁਰੇ ਆ ਛਾਂ ਮਿਲ ਰਹੀ ਆ। ਆਹ ਦੇਖੋ ਇੱਧਰ ਨਾਲ ਨਾਲ ਛਾਵੇਂ ਛਾਵੇਂ ਅਸੀਂ ਜਾਈ ਜਾ ਰਹੇ ਹਾਂ। ਬੜਾ ਬੜੀ ਰਾਹਤ ਆ ਇਹਦੇ ਨਾਲ ਹੀ। ਸਾਰੇ ਇੱਧਰਲੇ ਪਾਸੇ ਛਾਈ ਆ। ਅਮਨਿੰਦਰ ਸਿੰਘ, ਕੀ ਕਹਿੰਦੀ ਆ ਗਰਮੀ?
ਗਰਮੀ ਬਾਕੀ ਚੇਤੇ ਕਰਾਤੀ ਸਹੀ ਗੱਲ ਆ, ਗਰਮੀ ਬਹੁਤ ਪੈ ਰਹੀ ਆ, ਪਰ ਆ ਜਿਹੜਾ ਹਵਾ ਦਾ ਬੁੱਲਾ ਹੁਣ ਚੱਲਿਆ ਤੇ ਛਾਂ ਆ ਗਈ, ਇਹਨੇ ਰਾਹਤ ਦਿੱਤੀ ਆਪਾਂ।
ਹਾਂ, ਪਰ ਇਹਨੇ ਛਾਂ ਤੇ ਛਾਂ ਨੇ ਵੀ, ਹਾਂ ਬਿਲਕੁਲ ਸੌਖਾ ਕਰਤਾ ਇਹਨੇ ਕੰਮ। ਚਲੋ ਇੰਨਾ ਕੁ ਚਾਹੀਦਾ ਵੀ ਆ। ਹਾਂ ਬਿਲਕੁਲ, ਰਾਹ ਸੋਹਣਾ ਆ, ਨਾਲ ਨਾਲ ਇੱਧਰ ਨਹਿਰ ਹੀ ਆ।
ਤਾਂ ਇਹ ਤਾਂ ਤੁਰਿਆ ਕਰੋ,
ਰਸਤੇ 'ਚ ਲੋਕੇਸ਼ਨ ਮਿਲੀ, ਇਹ ਸਾਰੇ ਬਾਂਸ ਜਿਹੇ ਲੱਗੇ ਹੋਏ ਨੇ ਤੇ ਜੰਗਲ ਟਾਈਪ ਜਿਹਾ ਬਣਾਇਆ ਹੋਇਆ ਪੂਰਾ ਵਧੀਆ।
ਛਾਂ ਪੂਰੀ
ਹਾਂ,
ਕੋਰਾ ਮੀਂਹ ਲੱਗਿਆ।
ਨਾਲੇ ਅਸੀਂ ਕਿਹਾ ਰੈਸਟ ਕਰ ਲਈਏ ਭਾਈ ਥੋੜ੍ਹੀ ਜਿਹੀ, ਤੇ ਨਾਲੇ ਜਗ੍ਹਾ ਜੁਗਾ ਦੇਖ ਲਈਏ। ਔਰ ਇਹਦਾ ਹਾਂ ਚਾਦਰ ਚੁੱਦਰ ਵਿਛਾ ਦੇਵੇ ਹਨਾ, ਪੈ ਜਾਵੇ ਬਸ ਆਰਾਮ ਕਰੇ।
ਇੱਥੇ ਆ ਕੇ ਹਵਾ ਵੀ ਲੱਗਣ ਲੱਗ ਗਈ। ਹੂੰ ਨਾ ਇੱਥੇ ਪਾਣੀ ਆਵੇ, ਮੈਂ ਕਹਿੰਦਾ ਮੀਂਹ ਵੀ
ਮੀਂਹ ਮੂੰਹ ਵੀ ਆਊਗਾ, ਬੱਦਲਬਾਈ ਹੋਈ ਜਾਂਦੀ ਆ, ਰੱਬ ਨੇ ਸਾਡੇ ਤੇ ਕਰ ਲਿਆ ਤਰਸ, ਸਾਨੂੰ ਛਾਂ ਵੀ ਦੇਤੀ ਤੇ ਨਾਲ ਨਾਲ ਮੈਨੂੰ ਲੱਗਦਾ ਬੱਦਲਬਾਈ ਨਾਲ ਨਾਲ ਮੀਂਹ, ਹਾਂ ਮੀਂਹ ਵੀ ਆਊਗਾ।
ਬਿਲਕੁਲ ਸਿਗਨਲ ਵੀ ਦੇਤਾ ਵੀ ਮੀਂਹ ਵੀ ਆਊ।
ਉਹ ਭਾਈ ਸੱਪ ਸੁੱਪ ਤਾਂ ਨਹੀਂ ਹੁੰਦਾ ਉਰੇ?
ਬਾਂਸਾਂ 'ਚ ਸੱਪ ਨਹੀਂ ਹੁੰਦੇ ਵੀਰੇ, ਸਪੋਲੀਏ ਹੁੰਦੇ ਨੇ।
ਕਿਉਂ, ਇਹ ਕਿਹੜੇ ਸੀ ਐਸ ਆਰ ਦੇ ਰੂਲ ਨੇ? ਆ ਦੇਖ ਯਾਰ ਵਧੀਆ ਇੱਧਰ ਨੂੰ।
ਪੂਰਾ ਘੈਂਟ ਆ, ਜਗ੍ਹਾ ਹੀ ਬੜੀ ਸੋਹਣੀ ਆ।
ਲਓ ਜੀ, ਦੋਰਾਹੇ ਪਹੁੰਚ ਗਏ, ਫਾਟਕ ਲੱਗੇ ਹੋਏ ਨੇ, ਉਹੀ ਮਸ਼ਹੂਰ ਫਾਟਕ।
ਇਹ ਮਸ਼ਹੂਰ ਫਾਟਕ ਲੱਗੇ।
ਹੋ ਹੋ ਹੋ, ਦੋਰਾਹੇ ਵਾਲੇ ਪੁਰਾਣੇ ਪੁਲਾਂ ਦੇ ਨੇੜੇ ਆ ਗਏ, ਉੱਥੇ ਰੁਕਾਂਗੇ ਹੁਣ ਆਪਾਂ। ਦੂਜੀ ਸਟੇ ਆਪਣੀ ਹੋਊਗੀ ਉੱਥੇ। ਆਉਂਦੇ ਹੋਏ ਆਪਾਂ ਦੋ ਸਟੇਆਂ ਲਈਆਂ, ਜਾਂਦੇ ਹੋਏ ਇੱਕ ਵਾਰ ਰੁਕੇ। ਆਉਂਦੇ ਭਾਈ ਧੁੱਪ ਬਹੁਤ ਸੀਗੀ ਤੇ ਥਕਾਵਟ ਵੀ ਹੋ ਜਾਂਦੀ ਆ, ਤਾਂ ਕਰਕੇ ਚਾਰ ਕੁ ਵੱਜ ਗਏ, ਪੰਜ ਵਜੇ ਨੂੰ ਆਪਾਂ ਘਰੇ ਦਬੁਰਜੀ ਦੇ ਪੁਲਾਂ ਤੇ ਪਹੁੰਚ ਗਏ। ਇੱਥੇ ਰੁਕਦੇ ਹਾਂ ਹੁਣ। ਇੱਥੇ ਤੱਕ ਵੈਸੇ ਸਾਡੀ ਆਏ ਸੰਡੇ ਇੱਥੇ ਤੱਕ ਹੋ ਜਾਂਦਾ ਹੁੰਦਾ ਸੀ ਅਪ ਡਾਊਨ। ਇੱਥੇ ਕੁ ਰੁਕਦੇ ਆ। ਥੱਲੇ ਜੇ ਨੂੰ ਉੱਤਰ ਜਾ ਕਿ ਨਹੀਂ?
ਨਹੀਂ ਉਹ ਉਹ ਬਾਂਦਰ ਪਏ ਨੇ ਪਰ
ਇੱਥੋਂ ਆਪਣਾ ਰਹਿ ਗਿਆ ਪੰਦਰਾਂ ਸੋਲਾਂ ਕਿਲੋਮੀਟਰ।
ਲਗਭਗ ਇੰਨਾ ਕੀ। ਹਾਂ,
ਗਰਮੀ ਨੇ ਤਾਂ ਮਾਰਤੀ ਮੱਤ ਅੱਜ,
ਬਿਲਕੁਲ ਬਿਲਕੁਲ।
ਮਿੱਟੀ ਘੱਟਾ ਸਾਰਾ।
ਇਹ ਐਕਸਪੀਰੀਅੰਸ ਵੀ ਜ਼ਰੂਰੀ ਆ ਸਾਈਕਲਿਸਟ ਨੂੰ, ਜੋ ਜਾਣਾ ਕਿਤੇ, ਇਹ ਤਜਰਬਾ ਵੀ ਬਹੁਤ ਜ਼ਰੂਰੀ ਆ।
ਇਹ ਵੀ ਜ਼ਰੂਰੀ ਆ। ਸੀਲੋਂ ਵਾਲੇ ਪੁਲ ਤੇ ਪਹੁੰਚਣ ਵਾਲੇ ਆ ਹੋ ਗਏ ਅਸੀਂ। ਧੁੱਪ ਪੂਰੀ ਆ, ਸਾਰੇ ਰੋਡ ਤੇ ਦੇਖ ਲਓ, ਛਾਂ ਤੁਹਾਨੂੰ ਕਿਤੇ ਨਹੀਂ ਦਿਖਾਉਣੀ। ਆ ਗਈ ਵੀ ਆ ਗਈ, ਮੜੀ ਜੀ ਆ ਗਈ। ਹੈਂ, ਲੰਘ ਗਈ। ਹਾਂ, ਨਹਿਰ ਦਾ ਸਫ਼ਰ ਸਾਡੇ ਨਾਲ ਜਾਂ ਸਾਡਾ ਨਹਿਰ ਨਾਲ ਇੱਥੋਂ ਇੱਥੋਂ ਤੱਕ ਦਾ ਹੀ ਸੀਗਾ। ਇਸ ਤੋਂ ਬਾਅਦ ਨਹਿਰ ਨੇ ਚਲੇ ਜਾਣਾ ਸਿੱਧੀ ਤੇ ਅਸੀਂ ਮੁੜ ਜਾਣਾ ਖੱਬੇ। ਸੱਤ ਕਿਲੋਮੀਟਰ ਰਹਿ ਗਿਆ ਇੱਥੋਂ ਆਪਣਾ ਪਿੰਡ ਘਰ, ਤੇ ਇੱਥੇ ਤੱਕ ਸੀ ਆਪਣਾ ਨਹਿਰ ਦੇ ਨਾਲ ਨਾਲ ਦਾ ਸਫ਼ਰ। ਧੁਰ ਤੱਕ ਨਹਿਰ ਦੇ ਨਾਲ ਨਾਲ ਹੀ ਜਾਣਾ ਸੀ। ਲਓ ਜੀ, ਇਹ ਆਪਾਂ ਮੁੜ ਗਏ ਆਪਣੇ ਪਿੰਡ ਵੱਲ ਨੂੰ। ਜਿਉਂ ਜਿਉਂ ਪਿੰਡ ਨੇੜੇ ਆਈ ਜਾਂਦਾ, ਚਾਅ ਜਿਹਾ ਚੜ੍ਹੀ ਜਾਂਦਾ ਸਾਨੂੰ। ਲਓ ਬਈ, ਅਸੀਂ ਆਪਣੇ ਪਿੰਡ ਦੀ ਸ਼ੁਰੂਆਤ ਹੋ ਗਈ ਸਾਡੇ ਦੀ, ਡੇਹਲੋਂ ਪਹੁੰਚ ਗਏ। ਸਾਢੇ ਪੰਜ, ਪੰਜ ਛੱਬੀ ਹੋ ਗਏ। ਹਾਂ ਭਾਈ, ਖੜ ਜਾ ਉਰੇ, ਵੀਡੀਓ ਕਰਦੀ ਆਪਾਂ ਐਂਡ।
ਠੀਕ ਠੀਕ ਜੀ।
ਹੂੰ, ਕਿਵੇਂ ਰਿਹਾ?
ਹਾਂਜੀ, ਬਹੁਤ ਵਧੀਆ ਟੂਰ ਰਿਹਾ ਅੱਜ ਦਾ ਸਾਡਾ।
ਹੂੰ
ਤੇ ਲਗਭਗ ਸਾਢੇ ਪੰਜ ਹੋਏ ਨੇ ਤੇ ਸਾਢੇ ਪੰਜ ਆਪਾਂ ਘਰੇ ਪਹੁੰਚ ਗਏ ਹਾਂ।
ਹੂੰ
ਸਵੇਰੇ ਵੀ ਆਪਾਂ ਪੰਜ ਪੰਜਾਹ ਤੇ ਚੱਲੇ ਸੀਗੇ ਤੇ ਸੱਤ ਘੰਟੇ ਦੀ ਡਰਾਈਵ ਰਹੀ ਆਪਣੀ ਟੋਟਲ, ਸੱਤ ਸਾਢੇ ਸੱਤ ਘੰਟਿਆਂ ਦੀ।
ਹੂੰ ਇੰਨੀ ਕੁ ਹਾਂ ਰਹੀ ਆ।
ਤੇ ਬਹੁਤ ਵਧੀਆ ਤਜਰਬਾ ਸੀ।
ਹੂੰ, ਧੁੱਪ ਕਰਕੇ ਥੋੜ੍ਹਾ ਜਿਹਾ ਹੋਇਆ, ਥਕਾਵਟ ਆਉਂਦੇ ਹੋਏ ਮਹਿਸੂਸ ਹੋਈ ਆ।
ਤੇ ਉਹੀ ਦਸ ਕਿਲੋਮੀਟਰ ਉਹ ਸਿੱਧਾ ਸੂਰਜ ਪੈ ਰਿਹਾ ਸੀ ਸਿਰ ਤੇ ਸਟਾਰਟਿੰਗ, ਕੋਈ ਦਰਖਤ ਦੀ ਛਾਂ ਨਹੀਂ ਸੀ।
ਹਾਂ। ਹੂੰ।
ਤੇ ਹੁਣ ਵਧੀਆ ਮਾਹੌਲ ਆ, ਵਧੀਆ ਟਿਕਾਣੇ ਤੇ ਪਹੁੰਚ ਗਏ ਸਹੀ ਸਿਰ।
ਚੈਨਲ ਸਬਸਕ੍ਰਾਈਬ ਕਰਨ ਲਈ ਕਹਿ ਦਿਓ ਜੀ, ਤੁਹਾਡੀ ਵੱਧ ਸੁਣਨਗੇ।
ਉਹ ਉਹ ਤਾਂ ਕਰ ਹੀ ਰਹੇ।
ਸ਼ੇਅਰ ਕਰਨ ਲਈ ਕਹਿ ਦਿਓ।
ਤੇ ਚੈਨਲ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ ਵੱਧ ਤੋਂ ਵੱਧ, ਤੇ ਹੋਰ ਜਿਹੜਾ ਕੋਈ ਸਾਈਕਲਿਸਟ ਨਾਲ ਜੁੜਨਾ ਚਾਹੁੰਦਾ ਸਾਈਕਲਿੰਗ ਨਾਲ, ਤੇ ਉਹ ਜ਼ਰੂਰ ਲਾਈਕ ਕਰਿਆ ਕਰੋ ਆਪਣਾ, ਕਮੈਂਟ 'ਚ ਜ਼ਰੂਰ ਸ਼ੇਅਰ ਕਰਿਆ ਕਰੋ।
ਹਾਂਜੀ।
Thank you.